Giani Baljit Singh ਜੀ ਦੀ ਕਿਤਾਬ ਰੂਹਾਨੀਅਤ ਮਾਰਗ 'ਚ ਸਦੀਵੀ ਅਗਵਾਈ ਕਰਨ ਯੋਗ Shabad guru ਤੇਰ੍ਹਵੇਂ ਭਾਗ ਵਿੱਚ ਸੁਣੋ, ਆਪਣੇ ਗੁਰ ਮਿਲ ਰਹੀਐ ਅੰਮ੍ਰਿਤ ਗਹੀਐ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੁਰੋਂ ਪਠਾਏ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਸਿੱਧਾਂ ਨੇ ਪ੍ਰਸ਼ਨ ਕੀਤਾ ਕਿ ਬਿਧ ਪੁਰਖਾ ਜਨਮ ਵਟਾਇਆ, ਕਾਹੇ ਕੋ ਤੁਝ ਇਹ ਮਨ ਲਾਇਆ, ਕਿਤ ਬਿਧ ਆਸਾ ਮਨਸਾ ਖਾਈ, ਕਿਤ ਬਿਧ ਜੋਤ ਨਿਰੰਤਰ ਪਾਈ, ਬਿਨ ਦੰਤਾਂ ਕਿਉ ਖਾਈਐ ਸਾਰ, ਨਾਨਕ ਸਾਚਾ ਕਰੋ ਵਿਚਾਰ। ਮਹੱਲਾ ਪਹਿਲਾ, ਪੰਨਾ ਨੌ ਸੌ ਚਾਲੀ। ਅਰਥ: ਹੇ ਨਾਨਕ ਪੁਰਖਾ, ਤੈਂ ਆਪਣੇ ਅੰਦਰ ਤਬਦੀਲੀ ਕਿਵੇਂ ਲਿਆਂਦੀ ਹੈ? ਤੈਂ ਆਪਣਾ ਮਨ ਕਿਸ ਨਾਲ ਜੋੜਿਆ ਹੈ? ਕਿਵੇਂ ਆਪਣੀ ਇੱਛਾ ਅਤੇ ਤ੍ਰਿਸ਼ਨਾ ਮਾਰੀ ਹੈ? ਆਪਣੇ ਅੰਦਰੋਂ ਰੱਬੀ ਚਾਨਣ ਕਿਸ ਤਰ੍ਹਾਂ ਪਾਇਆ ਹੈ? ਬਿਨ ਕਠਨ ਤਪੱਸਿਆ ਦੰਤਾਂ ਦੇ ਕਿਵੇਂ ਵਿਕਾਰਾਂ ਲੋਹੇ ਨੂੰ ਵੱਸ 'ਚ ਕੀਤਾ ਹੈ? ਇਸ ਜੁਗਤੀ ਬਾਰੇ ਚਾਨਣਾ ਪਾਓ। ਗੁਰੂ ਸਾਹਿਬ ਜੀ ਨੇ ਗੁਰਮਤਿ ਸਿਧਾਂਤ ਦਰਸਾਉਂਦਿਆਂ ਇਹ ਬਚਨ ਕਰ ਦਿੱਤਾ, ਸਿੱਧਾਂ ਨੂੰ ਸੰਤੁਸ਼ਟੀ ਬਖਸ਼ਿਸ਼ ਕੀਤੀ। ਸਤਿਗੁਰ ਕੈ ਜਨਮੇ ਗਵਨ ਮਿਟਾਇਆ, ਅਨਹਦ ਰਾਤੇ ਇਹ ਮਨ ਲਾਇਆ, ਮਨਸਾ ਆਸਾ ਸ਼ਬਦ ਜਲਾਈ, ਗੁਰਮੁਖ ਜੋਤ ਨਿਰੰਤਰ ਪਾਈ, ਤ੍ਰੈ ਗੁਣ ਮੇਟੇ ਖਾਈਐ ਸਾਰ, ਨਾਨਕ ਤਾਰੇ ਤਾਰਨਹਾਰ। ਮਹੱਲਾ ਪਹਿਲਾ, ਪੰਨਾ ਨੌ ਸੌ ਚਾਲੀ। ਅਰਥ: ਸਤਿਗੁਰ ਦੀ ਸਿੱਖਿਆ ਗ੍ਰਹਿਣ ਕਰਦਿਆਂ ਕਰਦਿਆਂ ਮਨ ਦੀ ਭਟਕਣਾ ਖਤਮ ਹੋਈ, ਭਾਵ ਜੀਵਨ ਬਦਲਿਆ। ਇੱਕ ਰਸ ਵਿਆਪਕ ਪ੍ਰਭੂ ਨਾਲ ਮੇਰਾ ਇਹ ਮਨ ਜੁੜਿਆ ਹੈ। ਗੁਰੂ ਸਿੱਖਿਆ ਨਾਲ ਇੱਛਾਵਾਂ ਅਤੇ ਤ੍ਰਿਸ਼ਨਾਵਾਂ ਨੂੰ ਮਾਰਿਆ ਅਤੇ ਆਤਮ ਪ੍ਰਕਾਸ਼ ਨੂੰ ਮਹਿਸੂਸ ਕੀਤਾ, ਜਿਸ ਨੇ ਮਾਇਆ ਦੇ ਤਿੰਨੇ ਗੁਣਾਂ ਰਜੋ, ਤਮੋ, ਸਤੋ ਨੂੰ ਮੇਟਿਆ। ਇਉਂ ਵਿਕਾਰਾਂ ਲੋਹੇ ਨੂੰ ਕਾਬੂ ਕੀਤਾ ਹੈ। ਪਰ ਇਸ ਸੰਘਰਸ਼ ਦੇ ਪਿੱਛੇ ਦਰਅਸਲ ਕਰਤਾਰ ਹੀ ਅਦ੍ਰਿਸ਼ ਰੂਪ 'ਚ ਕਿਰਪਾ ਕਰਕੇ ਤਾਰਦਾ ਹੈ। ਭਾਵ ਜੀਵਨ ਬਦਲਣ ਲਈ ਇੱਕ ਰਸ ਵਿਆਪਕ ਪ੍ਰਭੂ ਦੀ ਕਿਰਪਾ ਹੀ ਸਹਾਇਕ ਬਣਦੀ ਹੈ, ਜਿਸ ਬਾਰੇ ਸੋਝੀ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਜੀ ਵੱਲੋਂ ਕੀਤੇ ਇਹਨਾਂ ਬਚਨਾਂ ਤੋਂ ਇੱਕ ਗੱਲ ਸਪਸ਼ਟ ਹੈ ਕਿ ਸਿੱਖ ਨੂੰ ਜੀਵਨ ਵਿੱਚ ਜੋ ਕੁਝ ਵੀ ਪ੍ਰਾਪਤ ਹੁੰਦਾ ਹੈ, ਉਹ ਗੁਰੂ ਦੀ ਸਿੱਖਿਆ ਅਤੇ ਸਰਬ ਵਿਆਪਕ ਪ੍ਰਭੂ ਦੀ ਕਿਰਪਾ ਨਾਲ ਹੀ ਹੁੰਦਾ ਹੈ। ਇਸ ਤੋਂ ਬਿਨਾਂ ਸਿੱਖੀ ਕਿਰਦਾਰ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ, ਭਾਵੇਂ ਸੰਸਾਰਕ ਜੀਵਨ ਨਿਭਾਉਣਾ ਹੋਵੇ ਜਾਂ ਪਰਮਾਰਥਿਕ ਜੀਵਨ, ਚਾਹੇ ਇਸ ਲੋਕ ਦੀ ਜ਼ਿੰਦਗੀ ਹੋਵੇ ਜਾਂ ਪਰਲੋਕ ਦੀ, ਵਿਚਾਰਾਂ 'ਚ ਮੀਰੀ ਹੋਵੇ ਜਾਂ ਪੀਰੀ, ਗੱਲ ਸਿਪਾਹੀ ਦੀ ਹੋਵੇ ਜਾਂ ਸੰਤ ਦੀ, ਗੁਰੂ ਦੀ ਸਿੱਖਿਆ ਅਤੇ ਪ੍ਰਭੂ ਦੀ ਮਿਹਰ ਤੋਂ ਬਿਨਾਂ ਗੁਰਮਤਿ ਅਨੁਸਾਰ ਜੀਵਨ ਪਣਪਣਾ ਅਸੰਭਵ ਹੈ। ਗੁਰਮਤਿ ਸਿਧਾਂਤ ਬਿਲਕੁਲ ਸਪਸ਼ਟ ਹੈ। ਦੋਵੇਂ ਥਾਂਵ ਰੱਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਮਹੱਲਾ ਪੰਜਵਾਂ, ਪੰਨਾ ਅੱਠ ਸੌ ਪੱਚੀ।
ਪਦ ਅਰਥ ਪਾਰ ਬ੍ਰਹਮ ਪਾਰ ਬ੍ਰਹਮ ਨੇ, ਕਿਉਂਕਿ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਮਹੱਲਾ ਪਹਿਲਾ, ਪੰਨਾ ਪੰਜ ਸੌ ਅਠਾਨਵੇਂ। ਪਦ ਅਰਥ ਜਗ ਜੱਗ ਵਿੱਚ, ਗੁਰ ਪੈ ਗੁਰੂ ਕੋਲ, ਗੁਰੂ ਸਿੱਖਿਆ ਰੂਪ ਇਸੇ ਅੰਮ੍ਰਿਤ ਜਲ ਨੂੰ ਦੇਵਤੇ ਵੀ ਕਲਪਦੇ ਰਹੇ। ਸੁਰ ਨਰ ਮੁਨਿਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਮਹੱਲਾ ਤੀਜਾ, ਪੰਨਾ ਨੌ ਸੌ ਅਠਾਰਾਂ। ਨੇਕ ਤੇ ਚੰਗੇ ਜੀਵਨ ਦਾ ਮਿਆਰ ਭਗਤ ਕਬੀਰ ਜੀ ਇਉਂ ਬਿਆਨ ਕਰਦੇ ਹਨ। ਕਬੀਰ ਗੁਰ ਲਾਗਾ ਤਬ ਜਾਣੀਐ, ਮਿਟੈ ਮੋਹ ਤਨ ਤਾਪ। ਪੰਨਾ ਤੇਰਾਂ ਸੌ ਚੁਹੱਤਰ। ਭਾਵ ਜੀਵਨ ਵਿੱਚੋਂ ਮਾਇਆ ਮੋਹ ਅਤੇ ਦੁੱਖ ਕਲੇਸ਼ ਖਤਮ ਹੋ ਜਾਣ। ਇਹਨਾਂ ਦੋਵੇਂ ਬਿਮਾਰੀਆਂ ਦੀ ਜੜ੍ਹ ਹੈ ਭਰਮ ਭਾਵ ਅਗਿਆਨਤਾ। ਅਗਿਆਨਤਾ ਤੋਂ ਭਾਵ ਹੈ ਕਿ ਪਰਮਾਤਮਾ ਦੀ ਹੋਂਦ ਬਾਰੇ ਸ਼ੰਕਾ ਹੋਣਾ, ਉਸ ਦੇ ਵਜੂਦ ਤੇ ਵਿਸ਼ਵਾ ਅਵਿਸ਼ਵਾਸ ਹੋਣਾ। ਦੁੱਖ ਕਲੇਸ਼ ਪਾਪ ਦਾ ਸੂਚਕ ਤੇ ਪਾਪ ਅਗਿਆਨਤਾ ਤੋਂ ਉਪਜਦਾ ਹੈ। ਪਾਪ ਹੀ ਮਨੁੱਖੀ ਜੀਵਨ ਸਫਲਤਾ ਵਾਲੇ ਮਨੋਰਥ ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ, ਮਹੱਲਾ ਨਾਵਾਂ, ਪੰਨਾ ਛੇ ਸੌ ਬੱਤੀ ਨੂੰ ਪੂਰਾ ਨਹੀਂ ਹੋਣ ਦਿੰਦਾ। ਜੇ ਅਗਿਆਨਤਾ ਤੇ ਪਾਪ ਮਿਟ ਜਾਣ ਤਾਂ ਮਨੁੱਖੀ ਕਾਰਜ ਰਾਸ ਹੋ ਜਾਂਦਾ ਹੈ। ਉਸ ਨੂੰ ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਮਹੱਲਾ ਪਹਿਲਾ, ਪੰਨਾ ਪੰਜ ਸੌ ਅਠਾਨਵੇਂ। ਦੇ ਉਪਦੇਸ਼ ਦੀ ਸੋਝੀ ਪ੍ਰਾਪਤ ਹੋ ਸਥਿਰਤਾ ਪ੍ਰਾਪਤ ਹੋ ਜਾਂਦੀ ਹੈ। ਭਰਮ ਭੈ ਤਰੇ ਛੁੱਟੇ ਭੈ ਜਮ ਕੇ। ਮਹੱਲਾ ਪੰਜਵਾਂ, ਪੰਨਾ ਅੱਠ ਸੌ ਪੱਚੀ ਅਨੁਸਾਰ ਮਨੁੱਖੀ ਜੀਵਨ ਬੰਧਨ ਮੁਕਤ ਹੋ ਜਾਂਦਾ ਹੈ। ਆਵਾਗਮਨ ਅਪੂਰਨ ਜੀਵਨ ਦੀ ਹੀ ਨਿਸ਼ਾਨੀ ਹੈ। ਪਾਪ ਅਤੇ ਭੈ ਤੋਂ ਮੁਕਤ ਕਰਾਉਣ ਵਾਲਾ ਗੁਰੂ ਹੀ ਹੈ। ਗੁਰੂ ਹੀ ਇਸ ਸੰਸਾਰ ਦਾ ਜੀਵਨ ਸੁਧਾਰਦਾ ਹੈ। ਗੁਰੂ ਹੀ ਅਗਲਾ ਜੀਵਨ ਸੰਵਾਰਦਾ ਹੈ। ਗੁਰੂ ਸਾਡੇ ਹਰ ਪ੍ਰਕਾਰ ਦੇ ਆਤਮਿਕ, ਧਾਰਮਿਕ, ਰਾਜਸੀ ਤੇ ਸਮਾਜਿਕ ਜੀਵਨ ਨੂੰ ਸੁਧਾਰਨ ਵਾਲਾ ਹੈ। ਇਸ ਤਰ੍ਹਾਂ ਗੁਰੂ ਸਾਨੂੰ ਪੂਰਨਤਾ ਤੀਕ ਉੱਨਤ ਕਰਦਾ ਹੈ। ਇਸ ਸਾਰੇ ਕਾਰਜ ਜਾਂ ਫਰਜ਼ ਦੀ ਪੂਰਨਤਾ ਲਈ ਗੁਰੂ ਚਾਨਣ ਬਾਣੀ ਗੁਰੂ ਰਾਹੀਂ ਮਨੁੱਖੀ ਹਿਰਦੇ ਅੰਦਰ ਤੀਬਰ ਇੱਛਾ ਪੈਦਾ ਹੁੰਦੀ ਹੈ। ਜਿਵੇਂ ਕਿ ਫਰਮਾਨ ਹੈ, ਆਪਣੇ ਗੁਰ ਮਿਲ ਰਹੀਐ ਅੰਮ੍ਰਿਤ ਗਹੀਐ ਦੁਬਿਧਾ ਮਾਰ ਨਿਵਾਰੇ। ਮਹੱਲਾ ਤੀਜਾ, ਪੰਨਾ ਦੋ ਸੌ ਚੁਤਾਲੀ। ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ, ਅੰਮ੍ਰਿਤ ਗੁਰਮਤਿ ਪਾਏ RAM। ਹਉਮੈ ਮਾਇਆ ਬਿਖ ਹੈ ਮੇਰੀ ਜਿੰਦੜੀਏ, ਹਰ ਅੰਮ੍ਰਿਤ ਬਿਖ ਲਹਿ ਜਾਏ RAM। ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੜੀਏ, ਹਰ ਹਰ ਨਾਮ ਧਿਆਏ RAM। ਮਹੱਲਾ ਚੌਥਾ, ਪੰਨਾ ਪੰਜ ਸੌ ਅਠੱਤੀ।
ਗੁਰੂ ਹੀ ਜੀਵਨ ਵਿੱਚ ਆਈ ਗਿਰਾਵਟ ਵੱਲ ਝਾਤ ਮਾਰਨ ਲਈ ਪ੍ਰੇਰਦਾ ਹੈ, ਭਾਵੇਂ ਉਹ ਆਤਮਿਕ ਹੋਵੇ ਜਾਂ ਰਾਜਸੀ, ਸਮਾਜਿਕ ਹੋਵੇ ਜਾਂ ਆਰਥਿਕ। ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਹਿੰਦੁਸਤਾਨ ਦੀ ਮਾਨਸਿਕਤਾ ਨੂੰ ਸਮਝਾਇਆ, ਇੰਜ ਫਰਮਾਇਆ ਹੈ: ਰਾਜੇ ਸ਼ੀਂਹ ਮੁਕੱਦਮ ਕੁੱਤੇ, ਮਹੱਲਾ ਪਹਿਲਾ, ਪੰਨਾ ਬਾਰਾਂ ਸੌ ਅਠਾਸੀ। ਕਲ ਕਾਤੀ ਰਾਜੇ ਕਾਸਾਈ, ਧਰਮ ਪੰਖ ਕਰ ਉਡਰਿਆ, ਮਹੱਲਾ ਪਹਿਲਾ, ਪੰਨਾ ਇੱਕ ਸੌ ਪੰਤਾਲੀ। ਅੰਧੀ ਰਈਅਤ ਗਿਆਨ ਵਿਹੂਣੀ, ਭਾਹ ਭਰੇ ਮੁਰਦਾਰ। ਗਿਆਨੀ ਨੱਚੇ ਵਾਜੇ ਵਾਹਵੈਂ, ਰੂਪ ਕਰੇ ਸ਼ਿੰਗਾਰ। ਉੱਚੈ ਕੂਕੈ ਵਾਦਾ ਗਾਵੈਂ, ਜੋਧਾਂ ਕਾ ਵਿਚਾਰ। ਮੂਰਖ ਪੰਡਤ ਹਿਕਮਤ ਹੁਜਤ, ਸੰਜੈ ਕਰੇ ਪਿਆਰ। ਧਰਮੀ ਧਰਮ ਕਰੇ ਗਵਾਵੈਂ, ਮੰਗੈ ਮੋਖ ਦਵਾਰ। ਜਤੀ ਸਦਾਵੈਂ ਜੁਗਤ ਨ ਜਾਣੈ, ਛੱਡ ਬਹਿ ਘਰ ਬਾਰ। ਮਹੱਲਾ ਪਹਿਲਾ, ਪੰਨਾ ਚਾਰ ਸੌ ਉਣੱਤਰ। ਦੇਵਲ ਦੇਵਤਿਆਂ ਕਰ ਲਾਗਾ, ਐਸੀ ਕੀਰਤ ਚਾਲੀ। ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਮਹੱਲਾ ਪਹਿਲਾ, ਪੰਨਾ ਗਿਆਰਾਂ ਸੌ ਇਕਾਨਵੇਂ। ਉਪਰੋਕਤ ਸਾਰੀ ਦਸ਼ਾ ਪ੍ਰਗਟ ਕਰਦੀ ਹੈ ਕਿ ਭਾਰਤ ਵਾਸੀ ਆਪਣੀ ਆਤਮਿਕ ਉੱਚਤਾ, ਹਿਰਦੇ ਦੀ ਪਵਿੱਤਰਤਾ, ਆਚਰਣ ਦੀ ਸ਼ੁੱਧਤਾ, ਨਿਰਭੈਤਾ, ਆਪਣੇ ਸੱਭਿਆਚਾਰ ਦਾ ਮਾਣ ਤੇ ਸੁਤੰਤਰਤਾ ਦੀ ਸੋਝੀ ਗਵਾ ਬੈਠੇ ਸਨ। ਉਹਨਾਂ ਦੇ ਦਿਮਾਗ ਉੱਤੇ ਹਕੂਮਤ ਅਤੇ ਪ੍ਰੋਹਤਵਾਦ ਦੇ ਭੈ ਦਾ ਕਬਜ਼ਾ ਸੀ। ਸਦੀਆਂ ਤੋਂ ਤੁਰੇ ਆ ਰਹੇ ਸੱਭਿਆਚਾਰ, ਕੇਸ, ਪਗੜੀ ਆਦਿ ਦਾ ਤਿਆਗ ਕੀਤਾ ਜਾ ਰਿਹਾ ਸੀ। ਸ਼ਸਤਰ ਅਭਿਆਸ ਮੁੱਕ ਚੁੱਕਾ ਸੀ। ਊਚ ਨੀਚ ਦਾ ਭੇਦ ਭਾਵ ਵੱਧ ਰਿਹਾ ਸੀ, ਜਿਸ ਨਾਲ ਮਨੁੱਖਤਾ ਅਹੰਕਾਰ, ਸੁਆਰਥ, ਚੁਗਲੀ, ਈਰਖਾ ਆਦਿ 'ਚ ਗ੍ਰਸੀ ਸੀ। ਹਾਕਮ ਲੋਕ ਸ਼ਾਹਾਂ ਸੁਰਤ ਗਵਾਈਆਂ, ਰੰਗ ਤਮਾਸ਼ੇ ਚਾਏ। ਮਹੱਲਾ ਪਹਿਲਾ, ਪੰਨਾ ਚਾਰ ਸੌ ਸਤਾਰਾਂ। ਵਾਕਾਂ ਅਨੁਸਾਰ ਰਾਜ ਮੱਧ ਵਿੱਚ ਅੰਨ੍ਹੇ ਹੋ ਚੁੱਕੇ ਸਨ ਤੇ ਪੜ੍ਹੇ ਲਿਖੇ ਹਿੰਦੂ ਆਪਣੇ ਭਰਾਵਾਂ ਲਈ ਸਿਖਾਏ ਹੋਏ ਹਰਨਾਂ ਤੇ ਬਾਜ਼ਾਂ ਦੀ ਤਰ੍ਹਾਂ ਫਾਹੀ ਦਾ ਕਾਰਨ ਬਣਦੇ ਸਨ। ਇਸ ਤਰ੍ਹਾਂ ਹਰ ਤਰ੍ਹਾਂ ਦੇ ਭੈ ਨੇ ਕੌਮ ਨੂੰ ਮੁਰਦਾ ਕਰ ਦਿੱਤਾ ਸੀ। ਗੁਰੂ ਨਾਨਕ ਸਾਹਿਬ ਜੀ ਨੇ ਭੈ ਭੀਤ ਹੋਈ ਕੌਮ ਨੂੰ ਝੰਜੋੜਿਆ। ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਮਹੱਲਾ ਪਹਿਲਾ, ਪੰਨਾ ਚੌਦਾਂ ਸੌ ਬਾਰਾਂ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਮਹੱਲਾ ਪਹਿਲਾ, ਪੰਨਾ ਇੱਕ ਸੌ ਬਤਾਲੀ। ਗੁਰੂ ਨਾਨਕ ਸਾਹਿਬ ਜੀ ਨੇ ਬਾਬਰ ਨੂੰ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਮਹੱਲਾ ਪਹਿਲਾ, ਪੰਨਾ ਸੱਤ ਸੌ ਬਾਈ ਕਹਿ ਕੇ ਫਿਟਕਾਰਿਆ। ਗੁਰੂ ਅੰਗਦ ਸਾਹਿਬ ਜੀ ਨੇ ਹਮਾਯੂ ਦੇ ਮੂੰਹ ਤੇ ਵੀ ਖਰੀਆਂ ਖਰੀਆਂ ਸੁਣਾ ਦਿੱਤੀਆਂ। ਗੁਰੂ ਅਮਰਦਾਸ ਜੀ ਨੂੰ ਅਕਬਰ ਦੀ ਬਾਦਸ਼ਾਹੀ ਪ੍ਰਭਾਵਿਤ ਨਾ ਕਰ ਸਕੀ। ਗੁਰੂ ਰਾਮਦਾਸ ਜੀ ਨੇ ਅਕਬਰ ਦੇ ਦਰਬਾਰ ਵਿੱਚ ਇਹ ਸਿੱਧ ਕਰ ਦਿੱਤਾ ਕਿ ਧਾਰਮਿਕ ਆਗੂ ਨਿਰੇ ਆਚਰਣਹੀਣ ਹੀ ਨਹੀਂ ਸਨ, ਬਲਕਿ ਵਿਦਵਤਾ ਤੋਂ ਵੀ ਥੋਥੇ ਹਨ।
ਜਹਾਂਗੀਰ ਦਾ ਜਾਸਾ ਕਾਨੂੰਨ ਗੁਰੂ ਅਰਜਨ ਸਾਹਿਬ ਜੀ ਦੇ ਸਿਦਕ ਨੂੰ ਡੁਲਾ ਨਾ ਸਕਿਆ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਦੀ ਸਿਰਜਣਾ ਕਰ ਮੀਰੀ ਤੇ ਪੀਰੀ ਦੇ ਸੁਮੇਲ ਨਾਲ ਕੁਬੱਧ ਤੇ ਹੰਕਾਰ ਭਰੀਆਂ ਫੌਜਾਂ ਤੇ ਜਿੱਤ ਪ੍ਰਾਪਤ ਕੀਤੀ, ਮਾਨੋ ਕਿ ਇਸ ਤਰ੍ਹਾਂ ਦਾ ਰਾਜਸੀ ਤਖਤ ਹੀ ਕਾਇਮ ਕਰ ਦਿੱਤਾ। ਗੁਰੂ ਹਰਰਾਏ ਸਾਹਿਬ ਜੀ ਨੇ ਸ਼ਾਹੀ ਫੌਜਾਂ ਨੂੰ ਠੱਲ ਪਾ ਦਿੱਤੀ ਤੇ ਰਾਜ ਦਰਬਾਰ ਦੇ ਪ੍ਰਭਾਵ ਵਿੱਚ ਜਕੜੇ ਰਾਮ ਰਾਏ ਨੂੰ ਪੰਥ ਵਿੱਚੋਂ ਖਾਰਜ ਕਰ ਦਿੱਤਾ। ਗੁਰੂ ਹਰਕ੍ਰਿਸ਼ਨ ਜੀ ਨੇ ਸ਼ਾਹੀ ਹੁਕਮਾਂ ਨੂੰ ਹੇਚ ਤਨਕ ਮਾਤਰ ਕਰ ਦਿਖਾਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜ਼ੁਲਮ ਵਿਰੁੱਧ ਮਨੁੱਖਤਾ ਦੀ ਰਾਖੀ ਕਰਦਿਆਂ ਸਰੀਰਕ ਠੀਕਰ ਫੋਰ ਦਲੀਸ ਸਿਰ ਭੰਨ ਦਿੱਤਾ। ਗੁਰੂ ਗੋਬਿੰਦ Singh ਜੀ ਨੇ ਜਿੱਥੇ ਜ਼ਾਲਮ ਤੇ ਜ਼ੁਲਮ ਦਾ ਅੰਤ ਕੀਤਾ, ਉੱਥੇ ਵਿਸਾਖੀ ਵਾਲੇ ਦਿਨ ਨਾਨਕ ਵੈਸਾਖੀ ਪ੍ਰਭ ਭਾਵੈ ਸੁਰਤ ਸ਼ਬਦ ਮਨ ਮਾਨਾ, ਮਹੱਲਾ ਪਹਿਲਾ, ਪੰਨਾ ਗਿਆਰਾਂ ਸੌ ਅੱਠ ਬਚਨਾਂ ਮੁਤਾਬਕ ਅੰਮ੍ਰਿਤ ਦੀ ਦਾਤ ਅਤੇ ਪੰਜ ਕਕਾਰੀ ਵਰਦੀ ਬਖਸ਼ਿਸ਼ ਕਰ ਸਦੀਆਂ ਤੋਂ ਮਨੁੱਖਤਾ ਅੰਦਰ ਪੈਦਾ ਹੋਈ ਲੋਚਾ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜਿਹ ਜਾਨੀ, ਪੰਨਾ ਛੇ ਸੌ ਪਚਵੰਜਾ ਨੂੰ ਸੰਪੂਰਨਤਾ ਬਖਸ਼ਿਸ਼ ਕੀਤੀ। ਪੰਜ ਕਕਾਰ, ਕੇਸ, ਕੜਾ, ਕੰਘਾ, ਕਿਰਪਾਨ, ਕਛਹਿਰਾ ਸਿੱਖੀ ਸੱਭਿਆਚਾਰ ਨੂੰ ਪ੍ਰਗਟ ਕਰਨ ਦੇ ਚਿੰਨ੍ਹ ਹਨ। ਇਹ ਆਤਮਿਕ ਅੰਦੋਲਨ ਹੈ। ਇਹ ਮਨੁੱਖ ਅੰਦਰ ਆਈ ਜਾਗਰਤੀ ਦੀ ਆਵਾਜ਼ ਹੈ, ਤਾਂ ਜੋ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਮਹੱਲਾ ਪੰਜਵਾਂ, ਪੰਨਾ ਗਿਆਰਾਂ ਸੌ ਪਚਾਸੀ ਵਾਲੇ ਸਿਧਾਂਤ ਨੂੰ ਅਮਲੀ ਜਾਮਾ ਪਹਿਨਾਇਆ ਜਾ ਸਕੇ। ਕੌਮ ਨੂੰ ਜਥੇਬੰਦ ਕਰਨ ਦਾ ਇਹ ਮਨੋਵਿਗਿਆਨਕ ਤਰੀਕਾ ਹੈ। ਰਾਜਸੀ ਮੱਧ ਵਿੱਚ ਮੱਤੇ ਲੋਕਾਂ ਵੱਲੋਂ ਮਨੁੱਖਤਾ ਨਾਲ ਹੋ ਰਹੇ ਧੱਕੇ ਵਿਰੁੱਧ ਇਹ ਨਾਅਰਾ ਹੈ। ਖਾਲਸੇ ਨੂੰ ਬਖਸ਼ਿਸ਼ ਕੀਤੀ ਕਿ ਇਹ ਆਤਮਿਕ ਦਸ਼ਾ ਤਦ ਹੀ ਕਾਇਮ ਰਹਿ ਸਕਦੀ ਹੈ ਜੇ ਹਿਰਦੇ ਦੀ ਪਵਿੱਤਰਤਾ ਕਾਇਮ ਰਹੇ। ਹਿਰਦੇ ਦੀ ਪਵਿੱਤਰਤਾ ਅੰਮ੍ਰਿਤ ਹੈ, ਜਿਸ ਨੇ ਹੀ ਭਾਰਤ ਵਰਸ਼ ਨੂੰ ਜਾਗਰਿਤ ਕੀਤਾ। ਇਹ ਆਤਮਿਕ ਜਾਗਰਤੀ ਸੀ। ਆਤਮਿਕ ਜਾਗਰਤੀ ਦਾ ਭਾਵ ਹੈ ਸਮਾਜਿਕ, ਧਾਰਮਿਕ, ਆਰਥਿਕ ਤੇ ਰਾਜਸੀ ਜਾਗਰਤੀ। ਗੁਰੂ ਗੋਬਿੰਦ Singh ਜੀ ਵੱਲੋਂ ਬਖਸ਼ਿਸ਼ ਕੀਤਾ ਖੰਡੇ ਦਾ ਅੰਮ੍ਰਿਤ ਐਸੀ ਸ਼ਖਸੀਅਤ ਉਪਜਾਉਣ ਦੀ ਜ਼ਾਮਨ ਹੈ। ਜੇ ਅਸੀਂ ਸੰਜੀਦਗੀ ਨਾਲ ਇਹਨਾਂ ਹੇਠਲੇ ਨੁਕਤਿਆਂ ਵੱਲ ਧਿਆਨ ਮਾਰੀਏ ਤਾਂ ਅਵਸ਼ਕ ਉਪਰੋਕਤ ਦਾਅਵਾ ਸਾਰਥਕ ਦਿਸੇਗਾ। ਨੰਬਰ ਇੱਕ, ਅੰਮ੍ਰਿਤ ਆਦਰਸ਼ ਆਚਰਣ ਲਈ ਮਨੁੱਖ ਦੇ ਧੁਰੋਂ ਅੰਦਰੋਂ ਉਪਜੀ ਉਮੰਗ ਦੀ ਪੂਰਤੀ ਦਾ ਸੁੰਦਰ ਮਨੋਵਿਗਿਆਨਕ ਸਾਧਨ ਹੈ। ਨੰਬਰ ਦੋ, ਅੰਮ੍ਰਿਤ ਛਕਣ ਲਈ ਤਿਆਰ ਹੋਣਾ ਮਨੁੱਖ ਦੀ ਆਪਣੇ ਆਪ ਨਾਲ ਇੱਕ ਨਵਾਂ ਪ੍ਰਣ ਕਰਨ ਦੀ ਸ੍ਰੇਸ਼ਟ ਘੜੀ ਹੈ, ਜਦੋਂ ਮਨੁੱਖ ਦੀਆਂ ਉੱਤਮ ਬਿਰਤੀਆਂ ਦੀ ਉਸ ਦੀਆਂ ਘਟੀਆ ਸੋਚਾਂ ਤੇ ਜਿੱਤ ਹੁੰਦੀ ਹੈ।
ਨੰਬਰ ਤਿੰਨ, ਅੰਮ੍ਰਿਤ ਛਕਣਾ ਇਹ ਐਲਾਨ ਕਰਦਾ ਹੈ ਕਿ ਮੇਰੇ ਪਾਸੋਂ ਘੱਟੋ ਘੱਟ ਇਹ ਆਚਰਣ ਪੱਧਰ ਦੀ ਆਸ ਰੱਖੀ ਜਾ ਸਕਦੀ ਹੈ, ਜਿਵੇਂ ਨੰਬਰ ਇੱਕ, ਮੈਂ ਕੇਸਾਂ ਦੀ ਬੇਅਦਬੀ ਨਹੀਂ ਕਰਾਂਗਾ। ਨੰਬਰ ਦੋ, ਕੁੱਠਾ ਨਹੀਂ ਖਾਵਾਂਗਾ। ਨੰਬਰ ਤਿੰਨ, ਪਰ ਇਸਤਰੀ ਪਰ ਪੁਰਸ਼ ਦਾ ਸੰਗ ਨਹੀਂ ਕਰਾਂਗਾ। ਨੰਬਰ ਚਾਰ, ਤੰਬਾਕੂ ਨਹੀਂ ਵਰਤਾਂਗਾ। ਜਦ ਇਹ ਐਲਾਨ ਕਰ ਦਿੱਤਾ ਜਾਵੇ ਤਾਂ ਅਵਸ਼ਕ ਹੀ ਇਸ ਦੀ ਪੂਰਤੀ ਲਈ ਯਤਨ ਕਰਨਾ ਪੈਂਦਾ ਹੈ। ਨੰਬਰ ਪੰਜ, ਅੰਮ੍ਰਿਤ ਦੀਆਂ ਸ਼ਰਤਾਂ ਨੂੰ ਨਿਭਾਉਣਾ ਆਪਣੇ ਨਿੱਤ ਦੇ ਵਿਹਾਰ ਤਰੀਕੇ ਨੂੰ ਪਰਖਣ ਲਈ ਪੂਰਨ ਪੈਮਾਨਾ ਹੈ। ਅਸੀਂ ਹਰ ਘੜੀ ਆਪਣੇ ਆਚਰਣ ਨੂੰ ਇਸ ਮਿਆਰ ਰਾਹੀਂ ਪਰਖ ਸਕਦੇ ਹਾਂ। ਨੰਬਰ ਛੇ, ਅੰਮ੍ਰਿਤ ਦੀ ਰਹਿਤ ਨੂੰ ਨਿਭਾਉਣਾ ਕੁਦਰਤੀ ਹੈ, ਪਰ ਇਸ ਦੀਆਂ ਸ਼ਰਤਾਂ ਦੀ ਉਲੰਘਣਾ ਕਰਨ ਲਈ ਵਿਸ਼ੇਸ਼ ਉਪਰਾਲਾ ਕਰਨਾ ਪੈਂਦਾ ਹੈ। ਇਸ ਲਈ ਖੰਡੇ ਦਾ ਅੰਮ੍ਰਿਤ ਮਨੁੱਖ ਦਾ ਕੁਦਰਤੀ ਨਿਯਮ ਹੈ। ਨੰਬਰ ਸੱਤ, ਅੰਮ੍ਰਿਤ ਨਿੱਤ ਦੀ ਪ੍ਰੇਰਨਾ ਹੈ ਕਿ ਮਨੁੱਖ ਨੇ ਜਪ, ਜਾਪ, ਸਵਈਏ, ਸੋਦਰ ਅਤੇ ਸੋਹਲੇ ਦੀ ਬਾਣੀ ਨੂੰ ਪਿਆਰ, ਸਤਿਕਾਰ ਤੇ ਵਿਚਾਰ ਨਾਲ ਪੜ੍ਹ ਕੇ ਨਿੱਤਾ ਪ੍ਰਤੀ ਕਿਵੇਂ ਅੰਮ੍ਰਿਤਮਈ ਜੀਵਨ ਜਿਉਣਾ ਹੈ। ਨੰਬਰ ਅੱਠ, ਅੰਮ੍ਰਿਤ ਸਾਦਾ ਅਤੇ ਸਰਲ ਨਸ਼ਿਆਂ ਤੋਂ ਮੁਕਤ ਹੋ ਜੀਵਨ ਢੰਗ ਦਾ ਨਾਂ ਹੈ। ਨੰਬਰ ਨੌ, ਅੰਮ੍ਰਿਤ ਆਪਣੇ ਆਪ ਨੂੰ ਇੱਕ ਆਦਰਸ਼ ਸ਼ਖਸੀਅਤ ਦੇ ਚਿੱਤਰ ਵਿੱਚ ਢਾਲਣ ਦਾ ਉਪਰਾਲਾ ਹੈ। ਗੁਰੂ ਗੋਬਿੰਦ Singh ਜੀ ਦਾ ਅੰਮ੍ਰਿਤਧਾਰੀ ਹੋਣਾ ਆਪਣੇ ਆਪ ਨੂੰ ਇੱਕ ਵੱਡੇ ਭਾਈਚਾਰੇ ਦਾ ਮੈਂਬਰ ਬਣਾਉਣਾ ਹੈ। ਇਹ ਭਾਈਚਾਰਾ ਹੈ ਪੰਥ। ਅੰਮ੍ਰਿਤ ਆਪ ਇੱਕ ਚਿੰਨ੍ਹ ਹੈ। ਇਹ ਚਿੰਨ੍ਹ ਹੈ ਸਾਰੀ ਬਾਣੀ ਦੇ ਸਾਰ ਦਾ। ਇਹ ਚਿੰਨ੍ਹ ਹੈ ਜਤ, ਧੀਰਜ, ਮਤ, ਬੇਦ, ਭਉ, ਤਪ ਤੇ ਭਾਉ ਵਾਲੀ ਟਕਸਾਲ ਵਿੱਚ ਘਾੜਤ ਘੜੇ ਜੀਵਨ ਦਾ। ਇਹ ਜੁਗਤੀ ਹੈ ਜਾਤ, ਗੋਤ, ਕੁਲ ਕਿਰਿਆ, ਨਾਮ ਪਿਛਲੇ ਜੋ ਤਜ ਦੇ ਤਮਾਮ ਅਨੁਸਾਰ ਪੁਨਰ ਜਨਮ। ਇਹ ਸਾਧਨ ਹੈ ਆਤਮਾ ਤੇ ਚੜ੍ਹੀ ਭਰਮਾਂ ਦੀ ਮੈਲ ਉਤਾਰਨ ਦਾ। ਅੰਮ੍ਰਿਤ ਪ੍ਰੇਰਨਾ ਹੈ ਅਮੀਰੀ ਗਰੀਬੀ ਦੀ ਮੈਲ ਧੋ ਕੇ ਬਰਾਬਰਤਾ ਕਾਇਮ ਕਰਨ ਦਾ। ਅੰਮ੍ਰਿਤ ਉਪਦੇਸ਼ਕ ਹੈ ਅੰਮ੍ਰਿਤ ਦਾਤੇ ਦੇ ਇਹਨਾਂ ਵਿਚਾਰਾਂ ਨੂੰ ਅੰਮ੍ਰਿਤਧਾਰੀ ਦੀ ਆਤਮਾ ਵਿੱਚ ਪ੍ਰਕਾਸ਼ਣ ਦਾ। ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੈਕ ਨ ਆਨੈ। ਪੂਰਨ ਪ੍ਰੇਮ ਪ੍ਰੀਤ ਸਜੈ, ਬ੍ਰਤ ਗੌਰ ਮੜੀ ਮਠ ਭੂਲ ਨ ਮਾਨੈ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ। ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹੇ ਨਾ ਖਾਲਸ ਜਾਣੈ। ਦਸਮ ਗ੍ਰੰਥ ਤੇਤੀ ਸਵਈਏ। ਜੁਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ। ਅਗ ਔਗ ਟਰੇ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਪੁਨ ਧਾਮ ਪਰੇ। ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ, ਇਨਹੀ ਕੀ ਕਿਰਪਾ ਸਭ ਸਤਰ ਮਰੇ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਦੇਹਰਾ ਮਸੀਤ ਸੋਈ, ਪੂਜਾ ਔ ਨਿਵਾਜ ਹੋਈ। ਮਾਨਸ ਸਭੈ ਏਕ ਪੈ, ਅਨੇਕ ਕੋ ਭਰਮਾਊ ਹੈ। ਅਕਾਲ ਉਸਤਤ ਦਸਮ ਗ੍ਰੰਥ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਅਕਾਲ ਉਸਤਤ।
ਜੈਸੇ ਏਕ ਆਗ ਤੇ ਕਨੂਕਾ ਕੋਟ ਆਗ ਉਠੈ, ਨਿਆਰੇ ਨਿਆਰੇ ਹੋਏ ਕੈ ਫਿਰ ਆਗ ਮੈਂ ਮਿਲਹਿੰਗੇ। ਜੈਸੇ ਏਕ ਧੂਰ ਤੇ ਅਨੇਕ ਧੂਰ ਪੂਰਤ ਹੈ, ਧੂਰ ਕੇ ਕਨੂਕਾ ਫਿਰ ਧੂਰ ਹੀ ਸਮਾਹੇਂਗੇ। ਜੈਸੇ ਏਕ ਨਦ ਤੇ ਤਰੰਗ ਕੋਟ ਉਪਜਤ ਹੈ, ਪਾਨ ਕੇ ਤਰੰਗ ਸਭੇ ਪਾਨ ਹੀ ਕਹਾਏਂਗੇ। ਤੈਸੇ ਬਿਸਵ ਰੂਪ ਤੇ ਅਭੂਤ ਭੂਤ ਪ੍ਰਗਟ ਹੋਏ, ਤਾਹੀ ਤੇ ਉਪਜ ਸਭੇ ਤਾਹੀ ਮੈਂ ਸਮਾਹੇਂਗੇ। ਅਕਾਲ ਉਸਤਤ ਦਸਮ ਗ੍ਰੰਥ। ਅਰਥ, ਜਿਵੇਂ ਇੱਕ ਅੱਗ ਤੋਂ ਕਰੋੜਾਂ ਚਿਣਗਾਂ ਪੈਦਾ ਹੋ ਵੱਖਰਾ ਵੱਖਰਾ ਵਜੂਦ ਪ੍ਰਗਟ ਫਿਰ ਅੱਗ 'ਚ ਸਮਾ ਜਾਂਦੀਆਂ ਹਨ। ਜਿਵੇਂ ਇੱਕ ਧੂੜ ਤੋਂ ਅਨੇਕਾਂ ਜ਼ਰਾ ਪੈਦਾ ਹੋ ਧੂੜ ਦੇ ਜ਼ਰੇ ਪ੍ਰਗਟਾ ਫਿਰ ਧੂੜ 'ਚ ਮਿਲ ਜਾਂਦੇ ਹਨ। ਜਿਵੇਂ ਇੱਕ ਸਮੁੰਦਰ ਤੋਂ ਅਨੇਕਾਂ ਤਰੰਗਾਂ ਉੱਠ ਕੇ ਫਿਰ ਉਸੇ ਸਮੁੰਦਰ ਪਾਣੀ ਵਿੱਚ ਸਮਾ ਜਾਂਦੀਆਂ ਹਨ, ਉਸੇ ਤਰ੍ਹਾਂ ਵਿਰਾਟ ਪਰਮਾਤਮਾ ਤੋਂ ਸੂਖਮ ਅਤੇ ਸਥੂਲ ਜੜ ਤੇ ਚੇਤਨਾ ਪੈਦਾ ਹੋ ਮੁੜ ਸਾਰੇ ਜੀਵ ਉਸੇ ਵਿੱਚ ਸਮਾ ਜਾਂਦੇ ਹਨ। ਇੰਨੀ ਤਾਕਤ ਤੇ ਮਾਨਸਿਕ ਵਿਸ਼ਾਲਤਾ ਹੈ ਅੰਮ੍ਰਿਤਧਾਰੀ ਸਿੱਖ ਦੇ ਜੀਵਨ ਵਿੱਚ। ਅੰਮ੍ਰਿਤਧਾਰੀ ਹੋਣਾ ਕੋਈ ਫੋਕੀ ਰਸਮ ਨਹੀਂ, ਬਲਕਿ ਸਮੁੱਚੀ ਮਨੁੱਖਤਾ ਨਾਲ ਸਾਂਝ ਹੈ। ਅੰਮ੍ਰਿਤਧਾਰੀ ਹੋਣਾ ਗੁਰੂ ਗੋਬਿੰਦ Singh ਜੀ ਦਾ ਖਾਸ ਰੂਪ ਬਣਨ ਲਈ ਤਤਪਰ ਹੋਣਾ ਹੈ, ਕਿਉਂਕਿ ਅੰਮ੍ਰਿਤ ਗੁਰੂ ਗੋਬਿੰਦ Singh ਜੀ ਦੀ ਆਤਮਾ ਹੈ ਤੇ ਗੁਰੂ ਗੋਬਿੰਦ Singh ਪਰਮਾਤਮਾ ਦੀ ਆਤਮਾ ਹਨ। ਇਸ ਬਾਰੇ ਸਿਧਾਂਤ ਦੀ ਪੂਰਤੀ ਤੇ ਵਿਕਾਰੀ ਬੰਧਨਾਂ ਤੋਂ ਬਚਣ ਦਾ ਇੱਕ ਹੀ ਉਪਾਅ ਹੈ, ਗੁਰੂ ਧਾਰਨ ਕਰਨਾ। ਭਾਈ ਗੁਰਦਾਸ ਜੀ ਵੱਲੋਂ ਬੜੀ ਭਾਵਪੂਰਤ ਸੁੰਦਰ ਪ੍ਰੇਰਨਾ ਹੈ। ਜਲ ਵਿੱਚ ਕਾਗਦ ਲੂਣ ਜਿਉ ਕਿ ਚੋਪੜ ਪਾਏ, ਦੀਵੇ ਵੱਟੀ ਤੇਲ ਦੇ ਸਭ ਰਾਤ ਜਲਾਏ। ਵਾਏ ਮੰਡਲ ਜਿਉ ਡੋਰ ਫੜ ਗੁੱਡੀ ਉਡਾਏ, ਮੂੰਹ ਵਿੱਚ ਗਰੜ ਦੁਗਾਰ ਪਾਏ ਜਿਉ ਸੱਪ ਲੜਾਏ। ਰਾਜਾ ਫਿਰੇ ਫਕੀਰ ਹੋਏ ਸੁਣ ਦੁੱਖ ਮਿਟਾਏ, ਸਾਂਗੈ ਅੰਦਰ ਸਾਬਤਾ ਜਿਸ ਗੁਰੂ ਸਹਾਇ। ਭਾਈ ਗੁਰਦਾਸ ਜੀ, ਵਾਰ ਨੰਬਰ ਪੱਚੀ, ਪੌੜੀ ਨੰਬਰ ਤੇਈ। ਅਰਥ, ਲੂਣ ਅਤੇ ਕਾਗਜ਼ ਘਿਓ ਨਾਲ ਚੋਪੜ ਕੇ ਪਾਣੀ ਵਿੱਚ ਪਾਈਏ ਤਾਂ ਇਹ ਨਹੀਂ ਗਲਦੇ। ਤੇਲ ਦੇ ਆਸਰੇ ਦੀਵੇ ਦੀ ਵੱਟੀ ਸਾਰੀ ਰਾਤ ਬਲਦੀ ਹੈ। ਡੋਰ ਦੇ ਆਸਰੇ ਆਕਾਸ਼ ਵਿੱਚ ਗੁੱਡੀ ਉੱਡਦੀ ਰਹਿੰਦੀ ਹੈ। ਮੂੰਹ ਵਿੱਚ ਸੱਪ ਦੀ ਮਣੀ ਰੱਖਣ ਨਾਲ, ਭਾਵ ਗਰੜ ਬੂਟੀ ਦੇ ਆਸਰੇ ਸੱਪ ਨੂੰ ਸਰੀਰ ਤੇ ਲੜਾਉਣ ਨਾਲ ਵੀ ਜ਼ਹਿਰ ਨਹੀਂ ਚੜ੍ਹਦਾ। ਰਾਜਾ ਫਕੀਰ ਬਣ ਕੇ ਜਨਤਾ 'ਚ ਵਿਚਰੇ ਤਾਂ ਵੀ ਉਹਨਾਂ ਦੇ ਦੁੱਖ ਸੁਣ ਕੇ ਮਿਟਾਉਂਦਾ ਹੈ। ਇਸੇ ਤਰ੍ਹਾਂ ਜਿਸ ਉੱਤੇ ਗੁਰੂ ਦੀ ਕਿਰਪਾ ਹੋ ਜਾਵੇ, ਭਾਵ ਗੁਰੂ ਦੀ ਕਿਰਪਾ ਦੇ ਆਸਰੇ ਹੀ ਗੁਰਮਤਿ ਸਿਧਾਂਤਾਂ ਵਿੱਚ ਸਿੱਖ ਪਰਪੱਕ ਰਹਿ ਸਕਦਾ ਹੈ। ਸੋ ਆਓ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਨਿਤਨੇਮੀ ਜੀਵਨ ਜਿਉਂਦਿਆਂ ਗੁਰਮਤਿ ਦੀ ਰਹਿਣੀ ਬਹਿਣੀ ਅਨੁਸਾਰ ਸੇਵਕ ਬਣ ਗੁਰੂ ਪੰਥ ਦਾ ਅੰਗ ਹੋ ਕੇ ਸਤਿਗੁਰ ਦੀ ਖੁਸ਼ੀ ਦੇ ਪਾਤਰ ਬਣੀਏ, ਤਾਂ ਕਿ ਐਸਾ ਮਹਿਸੂਸ ਕਰ ਸਕੀਏ।
ਆਤਮ ਰਸ ਜਿਹ ਜਾਣਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹਨ ਭੇਵ। ਸਰਬ ਲੋਕ ਗ੍ਰੰਥ। ਕਿਤਾਬ Shabad guru, ਲੇਖਕ Giani Baljit Singh, ਭਾਗ ਤੇਰ੍ਹਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।